ਸੋਚ ਵਿੱਚ ਮਨ ਉਡਾਰੀਆਂ ਮਾਰਦਾ ਜਾਪਦਾ ਹੈ। ਸਤਿਗੁਰੂ ਕਹਿੰਦੇ ਹਾਂ। ਕਹਿੰਦੇ ਜੀ ਕੀ ਹੋਇਆ, ਪੁੱਛ ਸਕਦੇ ਹਾਂ? ਸਾਹਿਬ ਦੇ ਚਰਨਾਂ ਵਿੱਚ ਰੌਣਕ ਲੱਗਦੀ ਸੀ ਤੇ ਧੀਰ ਮੱਲੀਏ ਤੇ ਰਾਮ ਰਾਈਏ ਹੱਥ ਮਲਦੇ ਰਹਿ ਗਏ ਸੀ। ਤੇ ਅੱਠਵੇਂ ਪਾਤਸ਼ਾਹ ਨੇ ਉਸ ਤੋਂ ਵੀ ਔਖਾ ਪਰਚਾ ਪਾਤਾ ਸਿੱਖਾਂ ਨੂੰ। ਇਤਿਹਾਸ ਦੇ ਮੁਤਾਬਕ ਬੋਲ ਰਿਹਾ, ਉਹ ਭੱਜ ਕੇ ਜਾ ਕੇ ਚੁੱਲ੍ਹੇ ਚੋਂ ਸਵਾਹ ਚੱਕ ਕੇ ਆਪਣੇ ਮੂੰਹ ਦੇ ਉੱਤੇ ਆਪ ਹੀ ਮਲ ਲਈ ਤੇ ਆਪ ਹੀ ਸਵਾਹ ਮਲ ਕੇ ਕੋਠੇ ਚੜ੍ਹ ਕੇ ਕਹਿੰਦੇ, ਭੁੱਲੀਏ ਲੋਕੇ, ਐ ਲੋਕਾਈ ਦੇ ਲੋਕੋ ਸੁਣੋ, ਭੁੱਲੀਏ ਲੋਕੇ ਸੁਣੋ ਦੇ ਕਾਨ, ਗੁਰੂ ਲਾਧੋ ਰੇ ਮਹਿਜ ਮਹਾਨ। ਪੂਰਾ ਗੁਰੂ ਲੱਭ ਗਿਆ। ਵੈਸੇ ਇੱਕ ਸ਼ਬਦ ਹੋਰ ਕਹਿ ਦਿਆਂ, ਇਹ ਅੱਖਰ ਅੱਜ ਫਿਰ ਦੁਬਾਰਾ ਕਹਿਣ ਦੀ ਲੋੜ ਹੈ। ਇਹਦਾ ਮਤਲਬ ਹੈ ਸਿੱਖਾ, ਚਾਰ ਬੰਦਿਆਂ 'ਚ ਖਲੋ ਕੇ ਹਿੱਕ ਥਾਪੜ ਕੇ ਕਹੀਂ ਵੀ ਠੀਕ ਹੈ ਭਾਈ। ਇਸ ਗੱਲ ਦਾ ਫਿਕਰ ਹੈ ਕਿ ਸੰਗਤ ਪਖੰਡੀਆਂ ਵਾਲੇ ਪਾਸੇ ਨਾ ਤੁਰ ਪਵੇ, ਅਸਲੀ ਗੁਰੂ ਨੂੰ ਲੋਕੀ ਭੁੱਲ ਨਾ ਜਾਣ। ਤੇ ਬਾਬਾ ਦਰਿਆ ਤੇ ਬਾਬਾ ਪੰਜਾਬ ਜੀ ਕਹਿਣ ਲੱਗੇ, ਮਹਾਰਾਜ ਤੁਸੀਂ ਜਿਹਦੇ ਸਿਰ ਤੇ ਹੱਥ ਧਰੋਗੇ ਨਾ, ਅਸੀਂ ਤਾਂ ਉਸੇ ਦੇ ਪੈਰੀਂ ਪਵਾਂਗੇ। ਅਸੀਂ ਕੀ ਲੈਣਾ ਰਾਮ ਰਾਏ ਤੋਂ, ਅਸੀਂ ਕੀ ਲੈਣਾ ਧੀਰਮਲ ਤੋਂ? ਤਾਂ ਮੂਹਰੇ ਕਿਹਾ ਕਰੋ ਭਾਈ ਗੁਰੂ ਲਾਧੋ ਰੇ, ਸਾਨੂੰ ਗੁਰੂ ਲੱਭਿਆ ਹੋਇਆ ਹੈ, ਅਸੀਂ ਨਹੀਂ ਜਾਣਾ ਤੇਰੇ ਉਹ ਨਕਲੀ ਜਿਹੇ ਬਾਬੇ ਦੇ ਜਿਹੜਾ ਆਪਣੇ ਆਪ ਨੂੰ ਗੁਰੂ ਕਹਾਉਂਦਾ ਹੈ। ਸਾਨੂੰ ਤਾਂ ਸਾਡਾ ਲੱਭਿਆ ਹੋਇਆ, ਸਾਨੂੰ ਤਾਂ ਬਾਬੇ ਮੱਖਣ ਸ਼ਾਹ ਨੇ ਲੱਭ ਕੇ ਦਿੱਤਾ ਹੋਇਆ। ਬਾਬੇ
ਇਹ ਨੇ ਸਭ ਪਖੰਡੀ, ਵਡਿਆਈ ਦੀ ਖਾਤਰ ਆਪਣੀ ਗੱਡੀ ਫਿਰਦੇ ਝੰਡੀ, ਵਡਿਆਈ ਦੀ ਖਾਤਰ ਆਪਣੀ ਗੱਡੀ ਫਿਰਦੇ ਝੰਡੀ।
ਜੀ ਗੁਰਗੱਦੀ ਨੂੰ ਹਾਸਲ ਕਰਨਾ, ਗੁਰਗੱਦੀ ਨੂੰ ਹਾਸਲ ਕਰਨਾ, ਇੱਕ ਨਿਸ਼ਾਨਾ ਲੋਕੋ।
ਪੂਰੇ ਸਤਿਗੁਰ ਮਿਲ ਗਏ ਨੇ, ਬਾਕੀ ਝੂਠ ਦੁਕਾਨਾਂ ਲੋਕੋ। ਪੂਰੇ ਸਤਿਗੁਰ ਮਿਲ ਗਏ ਨੇ, ਬਾਕੀ ਝੂਠ ਦੁਕਾਨਾਂ ਲੋਕੋ।
ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਸਾਹਿਬ ਭਾਈ ਗਿਆਨੀ ਸਰੂਪ ਸਿੰਘ ਜੀ ਕਡਿਆਣਾ ਸਾਹਿਬ, ਜਿਨ੍ਹਾਂ ਤੋਂ ਆਪ ਜੀ ਨੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਇਤਿਹਾਸ ਸਰਵਣ ਕੀਤਾ ਹੈ ਕਿ ਕਿਵੇਂ ਭਾਈ ਮੱਖਣ ਸ਼ਾਹ ਲੁਬਾਣਾ ਜੀ ਨੇ ਗੁਰੂ ਮਹਾਰਾਜ ਜੀ ਨੂੰ ਜਦੋਂ ਪ੍ਰਗਟ ਕੀਤਾ ਹੈ, ਕਿਵੇਂ ਉਹਨਾਂ ਦੇ ਘਰ ਜਾ ਕੇ ਇਹਨਾਂ ਨੇ ਬਾਬਾ ਬਕਾਲਾ ਜੀ ਵਿਖੇ ਕੀਤਾ ਹੈ।
ਹਾਂਜੀ, ਅੱਜ
ਮੇਲੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਜੋੜ ਮੇਲੇ ਅੱਜ ਮਨਾਏ ਜਾ ਰਹੇ ਨੇ, ਸੰਤ ਬਾਬਾ ਜਗਤ ਸਿੰਘ ਜੀ ਮਹਾਂਪੁਰਖ, ਇਹ ਮਹਾਂਪੁਰਖਾਂ ਦਾ ਇਸ ਨਗਰ ਦਾ ਜਨਮ ਆ। ਸੋ ਮਹਾਂਪੁਰਖਾਂ ਦੇ ਜਿਹੜੇ ਸਾਲਾਨਾ ਜੋੜ ਮੇਲੇ ਨੇ, ਜਨਮ ਦਿਨ ਮਨਾਏ ਜਾਂਦੇ ਨੇ, ਲੰਮੇ ਸਮੇਂ ਤੋਂ ਮਨਾਏ ਜਾ ਰਹੇ ਆ। ਸੋ ਦਾਸ ਨੂੰ ਵੀ ਇੱਥੇ ਗੁਰੂ ਘਰ ਦੇ ਵਿੱਚ 17 ਸਾਲ ਅੱਜ ਹੋ ਚੁੱਕੇ ਪੂਰੇ ਗ੍ਰੰਥੀ ਦੀ ਸੇਵਾ ਨਿਭਾਉਂਦੇ ਆ। ਸੋ ਮਹਾਂਪੁਰਖਾਂ ਦੇ ਜਨਮ ਦਿਨ ਤੇ ਜੋ ਕਿ ਬੇਅੰਤ ਦਿਨਾਂ ਤੋਂ ਅਖੰਡ ਪਾਠ ਸਾਹਿਬ ਆਰੰਭ ਹੋਏ ਸਨ। ਚਾਰ ਲੜੀਆਂ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਸੀ। 19 19 ਸ੍ਰੀ ਅਖੰਡ ਪਾਠ ਸਾਹਿਬ ਹਰ ਇੱਕ ਲੜੀ ਵਿੱਚ ਚੱਲੇ ਆ। ਇਹ ਜੋ ਅਖੰਡ ਪਾਠ ਦੀ ਸੇਵਾ ਹੈ, ਜਿਨ੍ਹਾਂ ਜਿਨ੍ਹਾਂ ਸੰਗਤਾਂ ਦੀਆਂ ਆਸਾਂ ਮੁਰਾਦਾਂ ਮਨੋਕਾਮਨਾ ਪੂਰਨ ਹੁੰਦੀਆਂ ਹਨ, ਨਗਰ ਦੀਆਂ ਸੰਗਤਾਂ, ਇਲਾਕੇ ਦੀਆਂ ਸੰਗਤਾਂ ਅਤੇ ਦੇਸਾਂ ਵਿਦੇਸਾਂ ਤੋਂ ਜੋ ਵੀਰ ਹਨ, ਸੇਵਾਦਾਰ ਹਨ, ਉਹਨਾਂ ਵੱਲੋਂ ਇਹ ਬੇਅੰਤ ਸੇਵਾ ਕੀਤੀ ਜਾਂਦੀ ਹੈ, ਅਖੰਡ ਪਾਠ ਦੀ ਸੇਵਾ ਕੀਤੀ ਜਾਂਦੀ ਹੈ।
ਸੰਗਤਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ ਹੋਏ ਆ?
ਸੰਗਤਾਂ ਵਾਸਤੇ ਆਪ ਜੀ ਸਾਹਮਣੇ ਹੀ ਸਾਰਾ ਕੁਝ ਪ੍ਰਬੰਧ ਆ। ਗੁਰੂ ਕਾ ਲੰਗਰ ਅਤੁੱਟ ਵਰਤਦਾ ਹੈ ਅਤੇ ਗੁਰੂ ਕੇ ਲੰਗਰ ਜੋ ਅਤੁੱਟ ਚੱਲ ਰਹੇ ਨੇ ਬੜੇ ਦਿਨਾਂ ਤੋਂ। ਅਤੇ ਇਸ ਸਮਾਗਮ ਦੇ ਵਿੱਚ ਢਾਡੀ ਜਥੇ, ਰਾਗੀ ਜਥੇ ਅਤੇ ਮਹਾਂਪੁਰਖ ਸਾਧੂ ਸੰਤ ਵੀ ਪਹੁੰਚੇ ਹੋਏ ਹਨ। ਸੋ ਆਪ ਜੀ ਨੂੰ ਪਤਾ ਹੈ, ਜੋ ਵੀ ਲੰਗਰ ਪਾਣੀ ਬੇਅੰਤ ਸੰਗਤਾਂ ਵੱਲੋਂ, ਲੰਗਰ ਦੀ ਸੇਵਾ ਵੀ ਇਲਾਕਾ ਨਿਵਾਸੀ ਸੰਗਤਾਂ ਵੱਲੋਂ ਆਉਂਦੀ ਆ, ਵਿਦੇਸ਼ਾਂ ਵਿੱਚ ਵੀਰਾਂ ਵੱਲੋਂ ਵੀ ਆਉਂਦੀ ਆ। ਇਹ ਸਾਰੀ ਸੇਵਾ ਜੋ ਸੰਗਤਾਂ ਸਹਿਯੋਗ ਨਾਲ ਕੀਤੀ ਜਾਂਦੀ ਹੈ।
ਗੁਰਦੁਆਰਾ ਸਾਹਿਬ ਦਾ ਨਾਮ ਲੈ ਕੇ, ਪਿੰਡ ਦਾ ਨਾਮ ਲੈ ਕੇ।
ਇਹ ਜੋ ਆਪਣਾ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਸ੍ਰੀ ਗੁਰੂ ਨਾਨਕ ਦੇਵ ਜੀ, ਪਿੰਡ ਦਾ ਨਾਮ ਹੈ ਭਗਤਪੁਰ। ਦੋ ਨਾਮ ਨੇ, ਦੰਦੂਪੁਰ ਜੋ ਅਸਲੀ ਨਾਮ ਹੈ, ਜੋ ਕਾਗਜ਼ਾਂ ਵਿੱਚ ਚੱਲਦਾ ਹੈ, ਉਹ ਨਾਮ ਹੈ ਪਿੰਡ ਭਗਤਪੁਰ।
ਸਾਲਾਨਾ ਜੋੜ ਮੇਲਾ ਅਸੀਂ ਕਿੰਨੇ ਸਾਲ ਤੋਂ ਮਨਾ ਰਹੇ? ਕਿੰਨੇ ਸਾਲਾਂ ਤੋਂ ਮਨਾ ਰਹੇ ਹਾਂ ਸਾਲਾਨਾ ਜੋੜ ਮੇਲਾ?
ਸਾਲਾਨਾ ਜੋੜ ਮੇਲੇ ਤਕਰੀਬਨ 20 ਸਾਲ ਹੋ ਚੱਲੇ ਨੇ ਮੇਰੀ ਨਿਗਾਹ ਦੇ ਵਿੱਚ ਮਨਾਉਂਦੇ ਆ, 17 ਸਾਲ ਤੇ ਮੈਨੂੰ ਹੋ ਚੁੱਕੇ ਨੇ ਗੁਰੂ ਪਿਆਰੇ। ਹਾਂਜੀ, ਹਾਂ।
ਅੱਜ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਮਨਾਇਆ ਜਾ ਰਿਹਾ ਜੀ। ਅਸੀਂ ਤਾਂ ਬੱਚਿਆਂ ਨੂੰ ਇਹੀ ਗੱਲ ਕਵਾਂਗੇ ਵੀ ਨਸ਼ੇ ਤੋਂ ਦੂਰ ਰਹੋ ਤੇ ਗੁਰੂ ਘਰ ਦੇ ਲੜ ਲੱਗੋ।
ਅੱਛਾ, ਸੰਗਤਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ ਹੋਏ ਆ?
ਸੰਗਤਾਂ ਵਾਸਤੇ ਸਾਰੇ ਪ੍ਰਬੰਧ ਆ ਜੀ, ਪੱਖਿਆਂ ਦਾ ਪ੍ਰਬੰਧ, ਏਸੀਆਂ ਦਾ ਪ੍ਰਬੰਧ, ਖਾਣ ਪੀਣ ਦਾ ਸਾਰਾ ਪ੍ਰਬੰਧ ਆ ਜੀ। ਵਧੀਆ ਪ੍ਰਬੰਧ ਕੀਤਾ, ਲੰਗਰ ਪਾਣੀ ਵਧੀਆ ਤਿਆਰ ਕੀਤਾ ਹੋਇਆ ਜੀ।
ਨੌਜਵਾਨ ਬੱਚਿਆਂ ਨੂੰ ਕੀ ਆਪਣਾ ਮੈਸੇਜ ਦੇਣਾ ਚਾਹੋਗੇ?
ਨੌਜਵਾਨ ਬੱਚਿਆਂ ਨੂੰ ਤਾਂ ਇਹੀ ਕਵਾਂਗੇ ਵੀ ਗੁਰੂ ਦੇ ਲੜ ਲੱਗੋ, ਨਸ਼ਿਆਂ ਤੋਂ ਦੂਰ ਰਹੋ। ਹਾਂਜੀ।
NRI ਭਰਾਵਾਂ ਦਾ ਤੇ ਗ੍ਰਾਮ ਪੰਚਾਇਤ ਦਾ ਕਿੰਨਾ ਕੁ ਸਹਿਯੋਗ ਰਿਹਾ?
ਬਹੁਤ ਸਹਿਯੋਗ ਹੋ ਰਿਹਾ ਜੀ, ਬਹੁਤ ਵਧੀਆ ਚੱਲ ਰਿਹਾ। ਹਾਂਜੀ।
ਠੀਕ ਹੈ, ਗੁਰਦੁਆਰਾ ਸਾਹਿਬ ਦਾ ਨਾਮ ਲੈ ਕੇ, ਪਿੰਡ ਦਾ ਨਾਮ ਲੈ ਕੇ।
ਸਾਡਾ ਪਿੰਡ ਭਗਤਪੁਰ ਦੰਦੂਪੁਰ ਹੈ ਜੀ, ਜ਼ਿਲ੍ਹਾ ਕਪੂਰਥਲਾ ਵਾ। ਤੇ ਹੈਗਾ ਪਿੰਡ ਭਗਤਪੁਰ ਦੰਦੂਪੁਰ ਦਾ ਗੁਰਦੁਆਰਾ ਗੁਰੂ ਨਾਨਕ ਦੇਵ ਜੀ ਪਿੰਡ।
ਆਪਾਂ ਗੱਲ ਕਰੀਏ ਸਾਲਾਨਾ ਜੋੜ ਮੇਲੇ ਦੀ, ਆਪਾਂ ਕਿੰਨੇ ਸਾਲਾਂ ਤੋਂ ਮਨਾ ਰਹੇ ਹਾਂ? ਦਰਵਾਜ਼ਾ ਭਾਈ ਬੰਦ ਕਰਕੇ।
18 ਸਾਲ ਹੋ ਗਏ ਜੀ। 18 ਸਾਲ, ਹਾਂਜੀ।
ਠੀਕ ਹੈ ਜੀ, 18 ਸਾਲ ਹੋ ਗਏ।
ਹਾਂਜੀ, 18।
NRI ਭਰਾ ਜਿਹੜੇ ਬਾਹਰ ਬੈਠੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਉਹਨਾਂ ਨੂੰ ਇਹੀ ਕਵਾਂਗੇ ਜੀ, ਗੁਰੂ ਦੇ ਲੜ ਲੱਗੋ, ਏਦਾਂ ਮਨਾਉਂਦੇ ਰਹੀਏ ਸਦਾ ਵਾਸਤੇ। ਹਾਂਜੀ, ਹਾਂਜੀ।